ਨਵੇਂ ਸਾਲ ਤੇ ਆਓ ਪ੍ਰਣ ਕਰੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਟੁੱਟੇ ਹੋਏ ਰਿਸ਼ਤੇ ਜੋ ਆ ਡੰਡੀਆਂ ਵਰਗੇ ਬਣ ਚੁੱਕੇ ਨੇ, ਇਹਨਾਂ ਨੂੰ ਅਸੀਂ ਸਾਫ਼ ਸੁਥਰੇ ਕਰੀਏ। ਕਹਿਣ ਤੋਂ ਭਾਵ ਆਪਣੇ ਰਿਸ਼ਤਿਆਂ ਦੇ ਵਿੱਚ ਪਿਆਰ, ਮੁਹੱਬਤ, ਸਤਿਕਾਰ ਬਣਾਈਏ। ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਉਹ ਪ੍ਰਣ ਕਰੀਏ ਕਿ ਅਸੀਂ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਕਰਾਂਗੇ, ਪਲਾਸਟਿਕ ਦੀਆਂ ਵਸਤੂਆਂ ਦੇ ਵਿੱਚ ਗਰਮ ਚੀਜ਼ਾਂ ਘੱਟ ਤੋਂ ਘੱਟ ਪਾ ਕੇ ਖਾਵਾਂਗੇ। ਅਸੀਂ ਆਪਣੇ ਘਰ 'ਚ ਅਲੂਮੀਨੀਅਮ ਦੇ ਬਰਤਨ ਘੱਟ ਤੋਂ ਘੱਟ ਵਰਤਾਂਗੇ ਜਾਂ ਨਾ ਹੀ ਵਰਤਾਂਗੇ। ਤੇ ਉਹ ਫੋਮ ਦੇ ਚੀਜ਼ਾਂ ਜਿਹੜੀਆਂ ਸਾਡੇ ਸਰੀਰ ਨੂੰ ਅਲੱਗ-ਅਲੱਗ ਬਿਮਾਰੀਆਂ ਲਾਉਂਦੀਆਂ ਨੇ, ਅਸੀਂ ਉਹਨਾਂ ਤੋਂ ਦੂਰ ਹੋਵਾਂਗੇ। ਅਸੀਂ ਆਪਣੀ ਚਿੰਤਾ ਕਰਨ ਦੀ ਆਦਤ ਛੱਡ ਕੇ ਵਧੀਆ ਜ਼ਿੰਦਗੀ ਜਿਉਣ ਦਾ ਪ੍ਰਣ ਕਰਾਂਗੇ, ਕਿਉਂਕਿ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਦੇਵਾਂਗੇ ਤੇ ਸਾਡੀ ਸਿਹਤ ਸੋਹਣੀ ਹੋ ਜਾਵੇਗੀ, ਸਾਡੀ ਜ਼ਿੰਦਗੀ ਬਿਹਤਰ ਬਣ ਜਾਵੇਗੀ, ਸਾਡੇ ਸਰੀਰ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ ਤੇ ਜ਼ਿੰਦਗੀ ਜਿਉਣ ਦਾ ਮਜ਼ਾ ਆ ਜਾਵੇਗਾ। ਜੇ ਅਸੀਂ ਇਹ ਚੀਜ਼ਾਂ ਛੱਡ ਕੇ ਅੱਗੇ ਵਧਦੇ ਹਾਂ ਉਮੰਗ ਭਰੀ ਜ਼ਿੰਦਗੀ ਦੇ ਨਾਲ, ਤੇ ਰੱਬ ਸੋਹਣਾ ਸਾਡੀ ਜ਼ਰੂਰ ਸੁਣੇਗਾ। ਆਓ ਨਾਲ ਆਪਾਂ ਇਹ ਵੀ ਕਰੀਏ ਕਿ ਅਸੀਂ ਘੱਟ ਤੋਂ ਘੱਟ ਖਾਣਾ, ਲੋੜ ਮੁਤਾਬਕ ਖਾਣ ਦੀ ਆਦਤ ਪਾਈਏ। ਸ਼ੂਗਰ ਨੂੰ ਕੰਟਰੋਲ ਕਰਨ ਦੇ ਲਈ ਜਾਂ ਸ਼ੂਗਰ ਰਹਿਤ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਖਾਣ ਦੀ ਆਦਤ ਪਾਈਏ ਤੇ ਅਸੀਂ ਆਪਣੇ ਬੱਚਿਆਂ ਵਿੱਚ ਪਿਆਰ, ਸਤਿਕਾਰ, ਭਾਵਨਾ ਪੈਦਾ ਕਰਨ ਵਾਲੀਆਂ ਗੱਲਾਂ ਕਰੀਏ। ਅਸੀਂ ਆਪਣੇ ਵਿੱਚੋਂ ਸ਼ਰੀਕੇਬਾਜ਼ੀ ਕਿ ਤੇਰਾ ਚਾਚਾ ਸ਼ਰੀਕਾ, ਤੇਰਾ ਤਾਇਆ ਸ਼ਰੀਕਾ, ਆਪਣੇ ਮਾਂ-ਬਾਪ ਦੇ ਪ੍ਰਤੀ, ਆਪਣੇ ਰਿਸ਼ਤੇਦਾਰਾਂ ਦੇ ਪ੍ਰਤੀ ਅਸੀਂ ਸਾਰੇ ਗੰਭੀਰ ਹੋਈਏ, ਕਿਉਂਕਿ ਅਸੀਂ ਬਹੁਤ ਕੁਝ ਪਿਛਲੇ ਸਾਲ ਦੇ ਵਿੱਚ ਗਵਾ ਦਿੱਤਾ ਆ ਤੇ ਨਵੇਂ ਸਾਲ 'ਚ ਸਾਡੇ ਕੋਲ ਬਹੁਤ ਸਭ ਗਵਾਚਣਾ ਵੀ ਆ, ਜਿੱਥੇ ਸਾਨੂੰ ਬਹੁਤ ਕੁਝ ਨਵਾਂ ਮਿਲਣਾ। ਤੇ ਅਸੀਂ ਕਿਉਂ ਨਾ ਹੋਵੇ ਜ਼ਿੰਦਗੀ ਬਿਹਤਰ ਜੀ ਲਈਏ। ਇਹ ਜਿਹੜੀਆਂ ਸੜਕਾਂ ਨੇ, ਇਹ ਜਿਹੜੇ ਵਾਤਾਵਰਨ ਨੇ, ਕੁਦਰਤ ਨੇ, ਇਹਨੇ ਸਾਨੂੰ ਬੜੀ ਸੋਹਣਾ ਕੁਝ ਸਾਨੂੰ ਮੈਸੇਜ ਦਿੰਦੇ ਨੇ। ਤੇ ਮੈਂ ਆਸ ਕਰਦਾ ਮੇਰੇ ਸੱਜਣ ਹਰ ਇੱਕ ਮੈਸੇਜ ਨੂੰ ਬੜੇ ਆਰਾਮ ਦੇ ਨਾਲ ਫਾਲੋ ਵੀ ਕਰਦੇ ਨੇ, ਜ਼ਿੰਦਗੀ ਨੂੰ ਮਾਣਦੇ ਵੀ ਨੇ, ਕਿਉਂਕਿ ਜਦੋਂ ਰਿਸ਼ਤਿਆਂ ਦੇ ਵਿੱਚ ਡੰਡੀਆਂ ਬਣ ਜਾਂਦੀਆਂ ਨੇ ਤੇ ਉਹਦਾ ਭਾਵ ਹੁੰਦਾ ਕਿ ਉਹਨਾਂ ਰਾਹਾਂ ਦੇ, ਜਿਵੇਂ ਇਸ ਰਾਹ ਦੇ ਉੱਤੇ ਡੰਡੀ ਬਣੀ ਹੋਈ ਆ, ਇਹਦਾ ਭਾਵ ਕਿ ਇਹਦੀ ਬਹੁਤ ਘੱਟ ਲੋਕ ਲੰਘਦੇ ਨੇ। ਤੇ ਜਿੱਦਾਂ ਸੜਕ ਦੇ ਉੱਤੇ ਸਾਫ਼ ਸੁਥਰਾ ਬਣਿਆ, ਤੇ ਇੱਥੋਂ ਭਾਵ ਆ ਕਿ ਰਿਸ਼ਤੇ ਜਾਂ ਇੱਥੋਂ ਦੀ ਦੁਨੀਆ ਦੀ ਆਵਾਜਾਈ ਬਣੀ ਰਹਿੰਦੀ ਆ। ਸਾਨੂੰ ਵੀ ਆਪਣੇ ਰਿਸ਼ਤਿਆਂ ਦੇ ਵਿੱਚੋਂ ਉਹ ਬੁਰੀਆਂ ਆਦਤਾਂ ਨੂੰ ਖਤਮ ਕਰਕੇ ਰਿਸ਼ਤਿਆਂ 'ਚ ਨਿੱਘ ਪੈਦਾ ਕਰਨਾ ਚਾਹੀਦਾ ਆ, ਕਿਉਂਕਿ ਆਪਾਂ ਸਾਰੇ ਜਾਣੇ ਜ਼ਿੰਦਗੀ ਦੇ ਵਿੱਚ ਥੋੜ੍ਹੇ ਸਮੇਂ ਲਈ ਰੱਬ ਸੋਹਣੇ ਨੇ ਸਾਨੂੰ ਭੇਜਿਆ। ਸਾਨੂੰ ਧਰਮ ਦੇ ਨਾਂ ਤੇ, ਜਾਤਾਂ ਦੇ ਨਾਂ ਤੇ, ਖੇਤਰ ਦੇ ਨਾਂ ਤੇ ਲੜਨਾ ਨਹੀਂ ਚਾਹੀਦਾ। ਸਾਨੂੰ ਇੱਕ ਚੰਗੇ ਇਨਸਾਨ ਬਣ ਕੇ ਤੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜ ਕੇ ਤਾਂਹ ਉਠਾਉਣਾ ਚਾਹੀਦਾ। ਸਾਨੂੰ ਫਾਲਤੂ ਦੇ ਖਰਚਿਆਂ ਤੋਂ ਵੀ ਬਚਣਾ ਚਾਹੀਦਾ। ਕਿਉਂ ਨਾ ਹੋਵੇ ਆਪਾਂ ਨਵੇਂ ਸਾਲ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਸਧਾਰਨ ਤਰੀਕੇ ਨਾਲ ਜਿਊਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੀ ਜਿਹੜੀ ਜ਼ਿੰਦਗੀ ਆ ਵਧੀਆ ਬਣ ਸਕੇ। ਅਸੀਂ ਰੁੱਖਾਂ ਨਾਲ ਪਿਆਰ ਕਰੀਏ, ਰੁੱਖਾਂ ਨੂੰ ਕੱਟੀਏ ਨਾ, ਆਪਣੀ ਪਾਣੀ ਨੂੰ ਬਚਾਈਏ, ਆਪਣੀ ਧਰਤੀ ਦੀ ਜਿਹੜੀ ਮਿੱਟੀ ਆ ਇਹਨੂੰ ਜਿਹੜਾ ਖਰਾਬ ਹੋਣ ਤੋਂ ਬਚਾਈਏ। ਇਹ ਸਾਡਾ ਸਾਰਿਆਂ ਦਾ ਫਰਜ਼ ਆ। ਤੇ ਮੈਂ ਆਸ ਕਰਦਾ ਆ ਕਿ ਤੁਸੀਂ ਜ਼ਰੂਰ ਸਹਿਯੋਗ ਦੇਵੋਗੇ, ਕਿਉਂਕਿ ਤੁਸੀਂ ਬਹੁਤ ਚੰਗੇ ਇਨਸਾਨ ਹੋ ਤੇ ਤੁਹਾਡੇ ਚੰਗਿਆਂ ਕਰਕੇ ਹੀ ਤਾਂ ਸਮਾਜ ਜਿਹੜਾ ਜਿਉਂਦਾ ਪਿਆ ਆ।
ਹਾਂ, ਕੁਝ ਲੋਕ ਬੁਰੇ ਹੋ ਸਕਦੇ ਨੇ, ਪਰ ਬਹੁਤੇ ਤੁਹਾਡੇ ਵਰਗੇ ਚੰਗੇ ਲੋਕ ਹੈਗੇ ਨੇ। ਮੈਂ ਆਸ ਕਰਦਾ ਕਿ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਰੱਬ ਸੋਹਣਾ ਖੁਸ਼ੀਆਂ ਲੈ ਕੇ ਆਵੇ। ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਲੰਬੀਆਂ ਉਮਰਾਂ ਮਾਣੋ ਤੇ ਤੁਹਾਡੇ ਘਰਾਂ ਦੇ ਵਿੱਚੋਂ ਦਵਾਈਆਂ ਦੇ ਜਿਹੜੇ ਢੇਰ ਲੱਗੇ ਉਹ ਖਤਮ ਹੋ ਜਾਣ ਤੇ ਤੁਸੀਂ ਤੰਦਰੁਸਤ ਰਹੋ। ਇਸੇ ਮਕਸਦ ਲਈ ਹੀ ਆਪਾਂ ਇਹ ਚੈਨਲ ਬਣਾਇਆ ਸੀ, ਜਿਹਦਾ ਨਾਂ ਰੱਖਿਆ principal Bachittar Singh Tarsikka, ਜਿਹਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਫੋਨ ਕਾਲਜ਼, ਮੈਸੇਜ ਆਉਂਦੇ ਕਿ ਸਾਨੂੰ ਜ਼ਿੰਦਗੀ 'ਚ ਬਹੁਤ ਵਧੀਆ ਖੁਸ਼ੀਆਂ ਮਿਲੀਆਂ ਨੇ, ਸਾਡੀਆਂ ਦਵਾਈਆਂ ਛੁੱਟ ਗਈਆਂ, ਸਾਡੇ ਬੱਚਿਆਂ 'ਚ ਚੰਗੀਆਂ ਆਦਤਾਂ ਬਣ ਗਈਆਂ ਤੇ ਸਾਡੇ ਬੱਚਿਆਂ 'ਚ ਬਹੁਤ ਸੋਹਣੇ ਪੋਜ਼ੀਟਿਵ ਗੱਲਾਂ ਵਿਕਾਸ ਹੋਈਆਂ। ਆਓ ਰਲ ਮਿਲ ਕੇ ਆਪਾਂ ਆਪਣੇ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਉਪਰਾਲੇ ਕਰਦੇ ਰਹੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।